ਹਾਂਜੀ, ਕਰਦਾ ਉਹ ਜੋ ਵੀ ਬਸ ਕਰਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਸ ਦੁਨੀਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਜੋ ਵੀ ਚੀਜ਼ ਨੂੰ ਪੈਦਾ ਕੀਤਾ, ਬੇਸ਼ੱਕ ਉਹ ਇੱਕ ਮਿੱਟੀ ਦਾ ਛੋਟਾ ਜਿਹਾ ਕਿਣਕਾ ਵੀ ਕਿਉਂ ਨਾ ਹੋਵੇ, ਉਹ ਰੇਤੇ ਦਾ ਇੱਕ ਛੋਟਾ ਜਿਹਾ ਕਣ ਵੀ ਕਿਉਂ ਨਾ ਹੋਵੇ, ਹਰ ਇੱਕ ਚੀਜ਼ ਆਪਣਾ ਗੁਣ ਜ਼ਰੂਰ ਰੱਖਦੀ ਆ ਤੇ ਉਹਦਾ ਕੋਈ ਨਾ ਕੋਈ ਯੋਗਦਾਨ ਹੈਗਾ ਇਸ ਧਰਤੀ ਨੂੰ, ਇਨਸਾਨੀਅਤ ਨੂੰ ਬਚਾਉਣ ਦੇ ਵਿੱਚ। ਉਹ ਗੱਲ ਵੱਖਰੀ ਆ ਕਿ ਸਾਨੂੰ ਉਹ ਚੀਜ਼ ਦੀ ਸਮਝ ਨਹੀਂ ਹੈਗੀ। ਕਦੇ-ਕਦੇ ਅਸੀਂ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਕਈ ਚੀਜ਼ਾਂ ਨੂੰ ਦੇਖ ਕੇ ਸਾਨੂੰ ਲੱਗਦਾ ਵੀ ਆਹ ਚੀਜ਼ਾਂ ਤਾਂ ਪਰਮਾਤਮਾ ਨੇ ਬੰਦਿਆਂ ਨੂੰ ਦੁਖੀ ਕਰਨ ਵਾਸਤੇ ਹੀ ਬਣਾਈਆਂ ਨੇ। ਅਸਲ ਦੇ ਵਿੱਚ ਇਸ ਧਰਤੀ ਦੇ ਉੱਤੇ, ਰੂਹੇ ਜ਼ਮੀਨ ਦੇ ਉੱਤੇ ਪਰਮਾਤਮਾ ਨੇ ਜਿਸ ਵੀ ਸ਼ੈ ਨੂੰ ਜਨਮ ਦਿੱਤਾ, ਹਰ ਇੱਕ ਚੀਜ਼ ਆਪਣਾ ਗੁਣ ਜ਼ਰੂਰ ਰੱਖਦੀ ਆ। ਸਾਨੂੰ ਪਤਾ ਨਹੀਂ ਪਤਾ, ਉਹ ਗੱਲ ਅਲੱਗ ਆ। ਆਪਣੀ ਕੋਈ ਵੀ ਪੋਸਟ ਹੋਵੇ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਂ ਤੋਂ ਸ਼ੁਰੂ ਕਰੀਦੀ ਆ ਤੇ ਆਪਣੀ ਹਰ ਪੋਸਟ ਪਰਮਾਤਮਾ ਦੇ ਨਾਂ ਤੇ ਜਾ ਕੇ ਖਤਮ ਹੁੰਦੀ ਆ। ਫਿਰ ਵੀ ਕਈ ਵਾਰੀ ਆਪਣੀਆਂ ਪੋਸਟਾਂ ਦੇ ਥੱਲੇ ਕਮੈਂਟ ਆ ਜਾਂਦੇ ਆ ਕਿ ਤੂੰ ਸ਼ੈਤਾਨ ਦੀ ਗੱਲ ਕਰਦਾ, ਤੂੰ ਲੂਮੀਨਾਤੀ ਦੀ ਗੱਲ ਕਰਦਾ। ਹਾਲਾਂਕਿ ਪਰਮਾਤਮਾ ਨੇ ਹਰ ਚੀਜ਼ ਨੂੰ ਜਨਮ ਦਿੱਤਾ ਤੇ ਕੋਈ ਵੀ ਚੀਜ਼ ਬਿਨਾਂ ਕਾਰਨ ਤੋਂ ਨਹੀਂ ਹੁੰਦੀ ਹੈਗੀ। ਖੈਰ, ਸਾਰਿਆਂ ਦੀ ਆਪਣੀ ਆਪਣੀ ਸੋਚ ਆ, ਆਪਾਂ ਕਿਸੇ ਦੀ ਸੋਚ ਬਦਲ ਨਹੀਂ ਸਕਦੇ, ਪਰ ਮੇਰੇ ਸੋਚਣ ਦਾ ਤਰੀਕਾ ਇਸੇ ਤਰ੍ਹਾਂ। ਅੱਜ ਆਪਾਂ ਤੁਹਾਡੇ ਨਾਲ ਇੱਕ ਐਸੀ ਕਥਾ, ਇੱਕ ਐਸੀ ਕਹਾਣੀ ਸਾਂਝੀ ਕਰਾਂਗੇ ਜਿਹਤੋਂ ਬਾਅਦ ਤੁਹਾਨੂੰ ਇਹ ਯਕੀਨ ਹੋ ਜੂ ਵੀ ਪਰਮਾਤਮਾ ਨੇ ਕੋਈ ਵੀ ਚੀਜ਼ ਬਿਨਾਂ ਕਿਸੇ ਕਾਰਨ ਤੋਂ ਬਣਾਈ ਨਹੀਂ ਹੈਗੀ, ਚਾਹੇ ਉਹ ਮਿੱਟੀ ਦਾ ਇੱਕ ਕਣ ਆ ਤੇ ਚਾਹੇ ਉਹ ਸੂਰਜ ਆ। ਕਹਾਣੀ ਸ਼ੁਰੂ ਹੁੰਦੀ ਆ, ਇੱਕ ਮਹਾਤਮਾ ਇੱਕ ਪਿੰਡ ਦੇ ਬਾਹਰ ਇੱਕ ਦਰਖਤ ਦੇ ਥੱਲੇ ਡੇਰਾ ਲਾ ਲੈਂਦੇ ਆ ਤੇ ਉਸੇ ਪਿੰਡ ਦੇ ਵਿੱਚ ਇੱਕ ਮੇਰੇ ਵਰਗਾ ਮੂਰਖ ਇਨਸਾਨ ਰਹਿੰਦਾ ਹੁੰਦਾ। ਪਰ ਉਹਦੇ ਮਨ ਦੇ ਵਿੱਚ ਆਉਂਦਾ ਕਿ ਮੈਂ ਮਹਾਤਮਾ ਦੇ ਕੋਲੇ ਇਹਨਾਂ ਦੀ ਸੇਵਾ ਕਰਦਾ ਤੇ ਇਹਨਾਂ ਤੋਂ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ, ਅਧਿਆਤਮ ਦੇ ਬਾਰੇ ਕੋਈ ਨਾ ਕੋਈ ਸਿੱਖਿਆ ਜ਼ਰੂਰ ਲੈਣਾ। ਤੇ ਉਹ ਇਹ ਸੋਚ ਕੇ ਉਸ ਮਹਾਤਮਾ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਦਾ। ਇੱਦਾਂ ਹੀ ਦਿਨ ਲੰਘਦੇ ਨੇ, ਮਹਾਤਮਾ ਖੁਸ਼ ਹੁੰਦੇ ਆ ਆਪਣੇ ਚੇਲੇ ਤੋਂ ਤੇ ਉਹਨੂੰ ਆਪਣਾ ਚੇਲਾ ਮੰਨ ਵੀ ਲੈਂਦੇ ਨੇ। ਤੇ ਇੱਕ ਦਿਨ ਕੀ ਹੁੰਦਾ, ਉਹ ਚੇਲਾ ਪਿੰਡ ਦੇ ਵਿੱਚੋਂ ਆਥਣ ਦੇ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕਰਕੇ ਮਹਾਤਮਾ ਦੇ ਕੋਲੇ ਪਹੁੰਚਦਾ। ਤੇ ਜਦੋਂ ਉਹ ਚੇਲਾ ਮਹਾਤਮਾ ਦੇ ਕੋਲੇ ਸ਼ਾਮ ਨੂੰ ਪਹੁੰਚਦਾ ਤਾਂ ਉਸ ਵੇਲੇ ਜਿਹੜੀ ਉਹ ਛੋਟੀ ਛੋਟੀ ਮੱਛਰੀ ਹੁੰਦੀ ਆ, ਮੱਛਰ ਹੁੰਦਾ ਛੋਟਾ ਛੋਟਾ, ਉਹ ਬੜਾ ਹੋਇਆ ਹੁੰਦਾ। ਤੇ ਚੇਲੇ ਦੇ ਮਨ ਦੇ ਵਿੱਚ ਆਉਂਦਾ ਵੀ ਇਹ ਮੱਛਰ ਆ ਜਿਹੜਾ, ਇਹਨੇ ਬੜਾ ਕੰਮ ਖਰਾਬ ਕੀਤਾ, ਇਹਨੇ ਰੋਟੀ ਚੱਜ ਨਾਲ ਖਾਣ ਨਹੀਂ ਦੇਣੀ। ਹੁਣ ਉਹ ਚੇਲਾ ਆਪਣੇ ਗੁਰੂ ਦੇ ਨਾਲ ਗੱਲ ਕਰਦਾ, ਕਹਿੰਦਾ, ਮਹਾਤਮਾ, ਮੰਨਿਆ, ਕਹਿੰਦਾ, ਉਸ ਪ੍ਰਮਾਤਮਾ ਨੇ ਦੁਨੀਆ ਬੜੀ ਖੂਬਸੂਰਤ ਬਣਾਈ ਆ, ਪਰ ਕਹਿੰਦਾ ਉਸ ਪ੍ਰਮਾਤਮਾ ਨੇ ਬਹੁਤ ਸਾਰੀਆਂ ਚੀਜ਼ਾਂ ਐਵੇਂ ਹੀ ਬਣਾਤੀਆਂ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ। ਇਹ ਚੀਜ਼ਾਂ ਇਨਸਾਨ ਨੂੰ ਦੁੱਖ ਹੀ ਦਿੰਦੀਆਂ ਨੇ, ਇਹਨਾਂ ਦਾ ਕੋਈ ਸੁੱਖ ਤਾਂ ਹੈ ਨਹੀਂਗਾ। ਕਹਿੰਦਾ ਦੇਖੋ ਆ ਜਿਵੇਂ ਆ ਮਛਰੀ ਬਣੀ ਹੋਈ ਆ, ਤੇ ਕਹਿੰਦਾ ਇਹ ਮਛਰੀ ਆ ਖਾਣੇ 'ਚ ਡਿੱਗਦੀ ਆ, ਖਾਣਾ ਖਰਾਬ ਹੁੰਦਾ, ਅੱਖ 'ਚ ਪੈਂਦੀ ਆ, ਅੱਖ ਖਰਾਬ ਹੁੰਦੀ ਆ, ਤੇ ਇਹ ਕਹਿੰਦਾ ਜੇ ਕਿਸੇ ਤੇ ਡੰਗ ਮਾਰਦੀ ਆ ਤਾਂ ਉਹਨੂੰ ਬਿਮਾਰੀ ਲੱਗਦੀ ਆ।
ਦੇਖੋ ਤੁਸੀਂ, ਇਹਦੇ ਪਿੱਛੇ ਕਹਿੰਦਾ ਵੀ ਕੀ ਕਾਰਨ ਸੀਗਾ ਵੀ ਪਰਮਾਤਮਾ ਨੇ ਫਜ਼ੂਲ ਚੀਜ਼ਾਂ ਬਣਾਈਆਂ। ਚੇਲੇ ਦੀ ਗੱਲ ਸੁਣ ਕੇ ਮਹਾਤਮਾ ਥੋੜ੍ਹਾ ਗੁੱਸਾ ਕਰਦੇ ਨੇ ਤੇ ਆਪਣੇ ਚੇਲੇ ਨੂੰ ਕਹਿੰਦੇ ਆ ਵੀ ਇੱਥੇ ਹੀ ਚੁੱਪ ਕਰ ਜਾ, ਅੱਜ ਤੋਂ ਬਾਅਦ ਤੇਰੇ ਮੂੰਹ ਤੋਂ ਇਹ ਗੱਲ ਨਹੀਂ ਨਿਕਲਣੀ ਚਾਹੀਦੀ ਕਿ ਪਰਮਾਤਮਾ ਨੇ ਕੋਈ ਵੀ ਚੀਜ਼ ਬਿਨਾਂ ਕਿਸੇ ਕਾਰਨ ਤੋਂ ਬਣਾਈ ਆ। ਹਰ ਕੋਈ ਚੀਜ਼ ਆਪਣੇ ਆਪ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਰੱਖਦੀ ਆ ਤੇ ਹਰ ਇੱਕ ਚੀਜ਼ ਦਾ ਹੋਣ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੈਗਾ। ਸਾਨੂੰ ਨਹੀਂ ਪਤਾ, ਉਹ ਅਲੱਗ ਚੀਜ਼ ਆ। ਮਹਾਤਮਾ ਆਪਣੇ ਚੇਲੇ ਨੂੰ ਕਹਿੰਦੇ ਆ ਕਿ ਤੇਰੀ ਇਸ ਗੱਲ ਦਾ ਜਵਾਬ ਮੈਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ ਦਿੰਨਾ। ਮਹਾਤਮਾ ਕਹਾਣੀ ਸੁਣਾਉਂਦੇ ਆ ਕਿ ਇੱਕ ਹਕੀਮ ਹੁੰਦਾ, ਹਕੀਮ ਲੁਕਮਾਨ, ਤੇ ਉਹਦੀ ਚਰਚਾ ਬੜੀ ਦੂਰ ਦੂਰ ਤੱਕ ਹੁੰਦੇ ਆ, ਬੜਾ ਮੰਨਿਆ ਪਰਮੰਨਿਆ ਹਕੀਮ ਹੁੰਦਾ ਤੇ ਉਹਦਾ ਇੱਕ ਚੇਲਾ ਹੁੰਦਾ ਅਫਲਾਤੂਨ। ਇਸੇ ਤਰ੍ਹਾਂ ਇੱਕ ਦਿਨ ਅਫਲਾਤੂਨ ਤੇ ਹਕੀਮ ਲੁਕਮਾਨ ਦੋਨੇ ਜਾਣੇ ਜੰਗਲ ਦੇ ਵਿੱਚ ਜੜੀਆਂ ਬੂਟੀਆਂ ਲੈਣ ਗਏ ਹੁੰਦੇ ਆ ਤੇ ਉਹ ਜਿੱਥੋਂ ਜੜੀਆਂ ਬੂਟੀਆਂ ਲੈ ਕੇ ਆਉਣੀਆਂ ਹੁੰਦੀਆਂ, ਉਸ ਜਗ੍ਹਾ ਦੇ ਉੱਤੇ ਵੀ ਬੜਾ ਮੱਛਰ ਹੁੰਦਾ ਤੇ ਉਹ ਮੱਛਰੀ ਨੂੰ ਦੇਖ ਕੇ ਹਕੀਮ ਲੁਕਮਾਨ ਦਾ ਜਿਹੜਾ ਚੇਲਾ ਅਫਲਾਤੂਨ ਆ, ਉਹ ਵੀ ਹਕੀਮ ਨੂੰ ਕਹਿੰਦਾ ਵੀ ਦੇਖੋ, ਪਰਮਾਤਮਾ ਨੇ ਕਿੰਨੀਆਂ ਜੜੀਆਂ ਬੂਟੀਆਂ ਬਣਾਈਆਂ ਲੋਕਾਂ ਦੇ ਵਾਸਤੇ, ਕਿੰਨੇ ਗੁਣਕਾਰੀ ਰੁੱਖ ਨੇ, ਕਿੰਨੀਆਂ ਗੁਣਕਾਰੀ ਚੀਜ਼ਾਂ ਬਣਾਈਆਂ ਨੇ, ਪਰ ਪਰਮਾਤਮਾ ਨੇ ਆਹ ਜਿਹੜੀਆਂ ਨਿੱਕੀਆਂ ਨਿੱਕੀਆਂ ਦੁੱਖ ਦੇਣ ਨੂੰ ਚੀਜ਼ਾਂ ਬਣਾਈਆਂ ਹੋਈਆਂ, ਮੱਖੀ ਮੱਛਰ, ਇਹ ਚੀਜ਼ਾਂ ਕਹਿੰਦਾ ਪਰਮਾਤਮਾ ਨੂੰ ਨਹੀਂ ਬਣਾਉਣੀਆਂ ਚਾਹੀਦੀਆਂ ਸੀ। ਹਕੀਮ ਲੁਕਮਾਨ ਉਹਨੂੰ ਕਹਿੰਦਾ ਵੀ ਇਕੱਲੀਆਂ ਜੜੀਆਂ ਬੂਟੀਆਂ ਨਹੀਂ, ਇਹ ਮੱਖੀ ਮੱਛਰ ਨੇ ਜਿਹੜੇ, ਇਹ ਵੀ ਬੜੇ ਕੰਮ ਦੀਆਂ ਚੀਜ਼ਾਂ ਨੇ। ਪਰ ਖੈਰ, ਤੈਨੂੰ ਇਹ ਚੀਜ਼ ਹਜੇ ਸਮਝ ਨਹੀਂ ਲੱਗਣੀ, ਕੋਈ ਸਮਾਂ ਆਊਗਾ ਜਿੱਦਣ ਤੈਨੂੰ ਆਪਣੀਆਂ ਇਹ ਬੋਲੀਆਂ ਹੋਈਆਂ ਗੱਲਾਂ ਨੇ ਜਿਹੜੀਆਂ, ਇਹਦੇ ਤੋਂ ਮਾਫੀ ਮੰਗਣੀ ਪਊ ਤੇ ਪਰਮਾਤਮਾ ਤੋਂ ਤੂੰ ਮਾਫੀ ਮੰਗੇਗਾ। ਸਮਾਂ ਲੰਘਦਾ, ਹਕੀਮ ਲੁਕਮਾਨ ਦਾ ਜਿਹੜਾ ਚੇਲਾ ਅਫਲਾਤੂਨ ਆ, ਉਹਨੂੰ ਇੱਕ ਬਿਮਾਰੀ ਲੱਗ ਜਾਂਦੀ ਆ। ਉਹਦੀਆਂ ਜਿਹੜੀਆਂ ਅੱਖਾਂ ਨੇ ਉਹ ਸੁੱਜਣੀਆਂ ਸ਼ੁਰੂ ਹੋ ਜਾਂਦੀਆਂ ਤੇ ਹੌਲੀ ਹੌਲੀ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਹਕੀਮ ਲੁਕਮਾਨ ਆਪ ਹੀ ਐਡਾ ਤਕੜਾ ਹਕੀਮ ਹੁੰਦਾ ਤੇ ਉਹਦਾ ਜਿਹੜਾ ਚੇਲਾ ਹੁੰਦਾ ਉਹ ਵੀ ਬਹੁਤ ਹੱਦ ਤੱਕ ਜੜੀਆਂ ਬੂਟੀਆਂ ਤੇ ਦਵਾਈਆਂ ਬਣਾ ਲੈਂਦਾ ਤੇ ਉਹਨਾਂ ਦੀ ਜਾਣਕਾਰੀ ਰੱਖਦਾ। ਦੋਨੇ ਜਾਣੇ ਪੂਰਾ ਜ਼ੋਰ ਲਾ ਲੈਂਦੇ ਆ, ਪਰ ਉਹਦੇ ਚੇਲੇ ਦੀਆਂ ਅੱਖਾਂ ਜਿਹੜੀਆਂ ਦੋਨਾਂ ਤੋਂ ਠੀਕ ਨਹੀਂ ਹੁੰਦੀਆਂ। ਹੁਣ ਹਕੀਮ ਲੁਕਮਾਨ ਆਪਣੇ ਚੇਲੇ ਨੂੰ ਇੱਕ ਬਜ਼ੁਰਗ ਹਕੀਮ ਦਾ ਐਡਰੈਸ ਦਿੰਦਾ, ਕਹਿੰਦਾ ਵੀ ਹੁਣ ਤਾਂ ਆਖਰੀ ਉਮੀਦ ਉਹ ਬਜ਼ੁਰਗ ਹਕੀਮ ਆ, ਤੂੰ ਉਹਦੇ ਕੋਲੇ ਜਾ, ਉਹਦੇ ਕੋਲੇ ਜਾ ਕੇ ਮੇਰਾ ਨਾਂ ਲਈਂ ਤੇ ਉਹਨੂੰ ਦੱਸੀਂ ਵੀ ਆਪਾਂ ਕਿਹੜੀ ਕਿਹੜੀ ਦਵਾਈ ਬਣਾ ਕੇ ਵਰਤੀ ਆ ਤੇ ਉਹਨੂੰ ਦੱਸੀਂ ਵੀ ਹੁਣ ਤਾਂ ਆਖਰੀ ਉਮੀਦ ਉਹੀ ਆ, ਉਹੀ ਤੇਰੀਆਂ ਅੱਖਾਂ ਠੀਕ ਕਰ ਸਕਦਾ, ਨਹੀਂ ਅੱਖਾਂ ਦਾ ਕੋਈ ਹੋਰ ਹੱਲ ਹੈ ਨਹੀਂ ਗਾ। ਚੇਲਾ ਉੱਦਾਂ ਹੀ ਕਰਦਾ, ਉਸ ਬਜ਼ੁਰਗ ਹਕੀਮ ਦੇ ਕੋਲੇ ਪਹੁੰਚਦਾ, ਉਹਨੂੰ ਜਾ ਕੇ ਦੱਸਦਾ ਵੀ ਮੈਨੂੰ ਹਕੀਮ ਲੁਕਮਾਨ ਨੇ ਭੇਜਿਆ ਤੇ ਉਹਨੂੰ ਆਪਣੀਆਂ ਅੱਖਾਂ ਦਿਖਾਉਂਦਾ ਵੀ ਮੈਂ ਇਹ ਅੱਖਾਂ ਠੀਕ ਕਰਵਾਉਣ ਵਾਸਤੇ ਆਇਆ, ਆਹ ਆਹ ਦਵਾਈ ਅਸੀਂ ਵਰਤੀ ਸੀਗੀ ਪਰ ਕੋਈ ਅਸਰ ਨਹੀਂ ਹੋਇਆ। ਹੁਣ ਕਿਉਂਕਿ ਉਹ ਹਕੀਮ ਲੁਕਮਾਨ ਦਾ ਚੇਲਾ ਹੁੰਦਾ ਤਾਂ ਉਹ ਵੀ ਬੜੀ ਜਾਣਕਾਰੀ ਰੱਖਦਾ ਇਹਨਾਂ ਚੀਜ਼ਾਂ ਦੇ ਬਾਰੇ। ਉਹ ਬਜ਼ੁਰਗ ਹਕੀਮ ਅੱਖਾਂ ਦੇਖ ਕੇ ਆਪਣੀ ਇੱਕ ਦਵਾਈ ਬਣਾਉਂਦਾ ਤੇ ਉਹ ਦਵਾਈ ਦੀਆਂ ਦੋ ਪੁੜੀਆਂ ਉਹਨੂੰ ਦਿੰਦਾ। ਉਹਨੂੰ ਕਹਿੰਦਾ ਵੀ ਆਹ ਇੱਕ ਪੁੜੀ ਖਾ ਲਾ, ਵੀ ਇੱਕ ਹੀ ਪੁੜੀ ਦੇ ਨਾਲ ਤੇਰੀ ਅੱਖ ਠੀਕ ਹੋਣੀ ਚਾਹੀਦੀ ਹੈ, ਜੇ ਨਾ ਹੋਈ ਤਾਂ ਦੂਜੀ ਖਾ ਲਈਂ, ਵੀ ਇਹ ਦੋ ਪੁੜੀਆਂ ਦੇ ਨਾਲ ਤੇਰੀ ਅੱਖ 100% ਠੀਕ ਹੋ ਜੂ। ਅਫਲਾਤੂਨ ਉਹ ਦੋ ਪੁੜੀਆਂ ਲੈ ਕੇ ਵਾਪਸ ਹਕੀਮ ਲੁਕਮਾਨ ਦੇ ਕੋਲੇ ਆ ਜਾਂਦਾ। ਰਾਤ ਨੂੰ ਇੱਕ ਪੁੜੀ ਲੈਂਦਾ ਤਾਂ ਅਗਲੀ ਸਵੇਰ ਤੱਕ ਉਹਦੀਆਂ ਜਿਹੜੀਆਂ ਅੱਖਾਂ ਨੇ ਉਹ ਬਿਲਕੁਲ ਠੀਕ ਹੋ ਜਾਂਦੀਆਂ। ਹੁਣ ਉਹ ਜਿਹੜੀ ਦੂਜੀ ਪੁੜੀ ਬਚੀ ਹੁੰਦੀ ਆ, ਉਹਨੂੰ ਲੈ ਕੇ ਲੁਕਮਾਨ ਦੇ ਕੋਲੇ ਪਹੁੰਚਦਾ, ਕਿਉਂਕਿ ਅਫਲਾਤੂਨ ਲੁਕਮਾਨ ਦਾ ਚੇਲਾ ਹੋਣ ਕਰਕੇ ਇਹ ਵੀ ਕਾਫੀ ਜਾਣਕਾਰੀ ਰੱਖਦਾ ਹੁੰਦਾ ਇਹਨਾਂ ਚੀਜ਼ਾਂ ਦੀ। ਸੋ ਇਹ ਆਪਣੀ ਜੀਭ ਦੇ ਉੱਤੇ ਰੱਖ ਕੇ ਪਤਾ ਲਾ ਲੈਂਦੇ ਨੇ ਵੀ ਕਿਹੜੀ ਕਿਹੜੀ ਜੜੀ ਬੂਟੀ ਪਾਈ ਗਈ ਆ ਦਵਾਈ ਦੇ ਵਿੱਚ। ਉੱਦਾਂ ਹੀ ਇਹ ਕਰਦਾ, ਇਹ ਆਪਣੀ ਜੀਭ ਤੇ ਰੱਖਦਾ ਤੇ ਲੁਕਮਾਨ ਨੂੰ ਕਹਿੰਦਾ ਵੀ ਮੈਂ ਚੈੱਕ ਕੀਤਾ ਵੀ ਬਾਕੀ ਜਿੰਨੀਆਂ ਵੀ ਜੜੀਆਂ ਬੂਟੀਆਂ ਪਾਈਆਂ, ਉਹ ਜਿੰਨੀਆਂ ਆਪਾਂ ਜੜੀਆਂ ਬੂਟੀਆਂ ਪਾਈਆਂ ਸੀ ਓਨੀਆਂ ਹੀ ਪਾਈਆਂ ਗਈਆਂ, ਪਰ ਇੱਕ ਚੀਜ਼ ਆ ਜਿਹਦਾ ਮੈਨੂੰ ਪਤਾ ਨਹੀਂ ਲੱਗਦਾ, ਤੁਸੀਂ ਟੇਸਟ ਕਰਕੇ ਦੇਖੋ ਵੀ ਤੁਹਾਨੂੰ ਕੁਛ ਸਮਝ ਆਉਂਦੀ ਆ। ਜਦੋਂ ਉਹ ਟੇਸਟ ਕਰਦਾ ਜੀਭ ਦੇ ਉੱਤੇ ਰੱਖ ਕੇ ਲੁਕਮਾਨ, ਲੁਕਮਾਨ ਆਪਣੇ ਚੇਲੇ ਨੂੰ ਕਹਿੰਦਾ ਵੀ ਇਹ ਜਿਹੜੀ ਐਕਸਟਰਾ ਚੀਜ਼ ਉਹਨੇ ਇੱਕ ਵਾਧੂ ਚੀਜ਼ ਇਹਦੇ ਵਿੱਚ ਪਾਈ ਆ, ਇਹਦੇ ਬਾਰੇ ਜੇ ਜਾਣਕਾਰੀ ਲੈਣੀ ਆ ਤਾਂ ਤੈਨੂੰ ਵਾਪਸ ਉਸੇ ਬਜ਼ੁਰਗ ਦੇ ਕੋਲੇ ਜਾਣਾ ਪੈਣਾ। ਹੁਣ ਅਫਲਾਤੂਨ ਲੁਕਮਾਨ ਦਾ ਚੇਲਾ ਦੁਬਾਰਾ ਉਸ ਬਜ਼ੁਰਗ ਹਕੀਮ ਦੇ ਕੋਲੇ ਪਹੁੰਚਦਾ ਤੇ ਉਹਨੂੰ ਕਹਿੰਦਾ ਵੀ ਬਾਕੀ ਚੀਜ਼ਾਂ ਦਾ ਤਾਂ ਮੈਨੂੰ ਪਤਾ ਲੱਗ ਗਿਆ ਜਿਹੜੀਆਂ ਜੜੀਆਂ ਬੂਟੀਆਂ ਤੁਸੀਂ ਪਾਈਆਂ, ਕਿਉਂਕਿ ਅਸੀਂ ਵੀ ਇਹੀ ਜੜੀਆਂ ਬੂਟੀਆਂ ਨਾਲ ਦਵਾਈ ਬਣਾਈ ਸੀ, ਪਰ ਇੱਕ ਚੀਜ਼ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਚੀਜ਼ ਤੁਸੀਂ ਕੀ ਵਿੱਚ ਪਾਇਆ, ਇਹੋ ਜਿਹਾ ਕਿਹੜਾ ਵਿੱਚ ਹੋਰ ਜੜੀ ਬੂਟੀ ਦਾ ਸੱਤ ਪਾਤਾ ਵੀ ਜਿਹੜੀ ਮੇਰੀ ਅੱਖ ਰਾਤੋਂ ਰਾਤ ਠੀਕ ਹੋ ਗਈ। ਹੁਣ ਉਹ ਬਜ਼ੁਰਗ ਆ, ਉਹ ਹੱਸਦਾ ਤੇ ਉਹ ਲੁਕਮਾਨ ਦੇ ਚੇਲੇ ਅਫਲਾਤੂਨ ਨੂੰ ਦੱਸਦਾ, ਕਹਿੰਦਾ ਵੀ ਮੈਂ ਬਾਕੀ ਸਾਰੀਆਂ ਚੀਜ਼ਾਂ ਉਹੀ ਪਾਈਆਂ ਸੀ, ਪਰ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਪਾਈ ਸੀ, ਉਹ ਸੀ ਜਿਹੜੀ ਆਥਣ ਵੇਲੇ ਮਛਰੀ ਹੋ ਜਾਂਦੀ ਆ, ਉਹ ਮਛਰੀ ਦੇ ਕੁਛ ਡਾਲ ਇਕੱਠੇ ਕਰਕੇ ਉਹਨਾਂ ਦੀ ਭਸਮ ਬਣਾ ਕੇ ਇੱਕ ਸਹੀ ਮਾਤਰਾ ਦੇ ਵਿੱਚ ਇਹਦੇ ਵਿੱਚ ਪਾਈ ਤੇ ਜਿਹਦੇ ਕਰਕੇ ਤੇਰੀਆਂ ਅੱਖਾਂ ਦਾ ਇਹ ਜਿਹੜਾ ਰੋਗ ਆ ਉਹ ਠੀਕ ਹੋ ਗਿਆ। ਹੁਣ ਇੰਨੀ ਗੱਲ ਜਦੋਂ ਲੁਕਮਾਨ ਦਾ ਜਿਹੜਾ ਚੇਲਾ ਅਫਲਾਤੂਨ ਆ ਉਹ ਸੁਣਦਾ ਤਾਂ ਉਹਦੀਆਂ ਅੱਖਾਂ ਭਰ ਆਉਂਦੀਆਂ ਨੇ ਕਿ ਕੁਛ ਦਿਨ ਪਹਿਲਾਂ ਮੈਂ ਲੁਕਮਾਨ ਨੂੰ ਇਹ ਗੱਲ ਕਹੀ ਸੀ ਵੀ ਇਹ ਜਿਹੜੀ ਮਛਰੀ ਆ ਇਹ ਪ੍ਰਮਾਤਮਾ ਨੇ ਬਿਨਾਂ ਕਿਸੇ ਕਾਰਨ ਤੋਂ ਬਣਾਈ ਆ, ਵੀ ਇਹ ਲੋਕਾਂ ਨੂੰ ਤੰਗ ਹੀ ਕਰਦੀ ਆ। ਵੀ ਉਦੋਂ ਮੈਨੂੰ ਲੁਕਮਾਨ ਨੇ ਕਿਹਾ ਸੀ ਵੀ ਨਹੀਂ, ਜਿੱਦਣ ਕਿਤੇ ਲੋੜ ਪੈਂਦੀ ਆ ਤੈਨੂੰ ਉੱਦਣ ਪਤਾ ਲੱਗੂ ਵੀ ਇਹ ਮਛਰੀ ਕਿੰਨੇ ਕੰਮ ਦੀ ਆ। ਵਾਕਈ ਉਹ ਅਕਾਲ ਪੁਰਖ ਵਾਹਿਗੁਰੂ ਕੋਈ ਵੀ ਚੀਜ਼ ਬਿਨਾਂ ਕਿਸੇ ਕਾਰਨ ਤੋਂ ਨਹੀਂ ਬਣਾਉਂਦਾ। ਹਰ ਚੀਜ਼ ਦੇ ਹੋਣ ਦਾ ਕੋਈ ਨਾ ਕੋਈ ਕਾਰਨ ਹੁੰਦਾ ਜ਼ਰੂਰ ਆ, ਸਾਨੂੰ ਪਤਾ ਲੱਗੇ ਨਾ ਪਤਾ ਲੱਗੇ ਉਹ ਅਲੱਗ ਗੱਲ ਆ। ਲੁਕਮਾਨ ਦਾ ਚੇਲਾ ਅਫਲਾਤੂਨ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਲੈ ਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੱਥ ਜੋੜ ਕੇ ਉਹਦੇ ਤੋਂ ਮਾਫੀਆਂ ਮੰਗਦਾ ਤੇ ਧਰਤੀ ਦੇ ਉੱਤੇ ਨੱਕ ਨਾਲ ਲਕੀਰਾਂ ਕੱਢਦਾ, ਕਹਿੰਦਾ, ਪ੍ਰਮਾਤਮਾ ਮੈਂ ਤੇਰਾ ਅਣਜਾਣ ਬੱਚਾ, ਮੈਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਸੀ, ਪਰ ਤੈਂ ਇਹ ਚੀਜ਼ ਦੀ ਸਮਝ ਮੈਨੂੰ ਦਿੱਤੀ ਕਿ ਕੋਈ ਵੀ ਚੀਜ਼ ਬਿਨਾਂ ਕਿਸੇ ਕਾਰਨ ਤੋਂ ਨਹੀਂ ਹੈਗੀ। ਤੇਰੀ ਉਹੀ ਮਛਰੀ ਜਿਹਨੂੰ ਕਿਤੇ ਮੈਂ ਮਾੜਾ ਕਹਿੰਦਾ ਸੀ, ਅੱਜ ਉਹਦੇ ਕਰਕੇ ਮੇਰੀ ਅੱਖ ਦੀ ਰੋਸ਼ਨੀ ਵਾਪਸ ਆ ਗਈ, ਮੇਰੀ ਅੱਖ ਦਾ ਰੋਗ ਕੱਟਿਆ ਗਿਆ। ਤੇ ਉਹ ਬਾਰ-ਬਾਰ ਮਾਫੀਆਂ ਮੰਗਦਾ ਸੀ ਤੇ ਨੱਕ ਰਗੜਦਾ ਸੀ।
ਇਹ ਜਦੋਂ ਕਹਾਣੀ ਉਸ ਮਹਾਤਮਾ ਨੇ ਆਪਣੇ ਚੇਲੇ ਨੂੰ ਸੁਣਾਈ, ਹੁਣ ਉਹ ਚੇਲਾ ਮੇਰੇ ਵਰਗਾ ਮੂਰਖ ਕਈ ਵਾਰੀ ਭਰਮ ਪਾਲ ਲੈਂਦਾ ਵੀ ਮੈਂ ਪਤਾ ਨਹੀਂ ਕਿੰਨਾ ਕੁ ਚਤਰਾਂ, ਤੇ ਉਹ ਦੁਬਾਰਾ ਸਵਾਲ ਕਰਦਾ ਆਪਣੇ ਮਹਾਤਮਾ ਨੂੰ, ਕਹਿੰਦਾ ਮਹਾਤਮਾ ਤੁਹਾਡੀ ਗੱਲ ਮੰਨ ਲਈ ਕਿ ਉਸ ਮਛਲੀ ਦੇ ਵਿੱਚ ਗੁਣ ਸੀਗਾ ਜਿਹਦੇ ਕਰਕੇ ਲੁਕਮਾਨ ਦੇ ਚੇਲੇ ਦੀ ਅੱਖ ਠੀਕ ਹੋ ਗਈ, ਪਰ ਇਸ ਧਰਤੀ ਦੇ ਉੱਤੇ ਹਜੇ ਵੀ ਬਹੁਤ ਕੁਝ ਐਸਾ ਜਿਹੜਾ ਪ੍ਰਮਾਤਮਾ ਨੇ ਐਵੇਂ ਹੀ ਬਣਾਤਾ। ਜਿਵੇਂ ਕਹਿੰਦਾ ਸੱਪ ਹੋ ਗਏ, ਬਿੱਛੂ ਹੋ ਗਏ, ਇਹਨਾਂ ਦੇ ਵਿੱਚ ਤਾਂ ਕਿੰਨਾ ਜ਼ਹਿਰ ਆ, ਨਾਲੇ ਤਾਂ ਜੇ ਕਿਸੇ ਦੇ ਡੰਗ ਮਾਰਨ ਬੰਦਾ ਮਾਰ ਦਿੰਦੇ ਨੇ, ਤੇ ਦੂਜਾ ਇਹਦੇ ਤੋਂ ਬੰਦਾ ਕਿੰਨਾ ਭੈ ਖਾਂਦਾ। ਹੁਣ ਇਹ ਚੀਜ਼ਾਂ ਨੂੰ ਬਣਾਉਣ ਦਾ ਕੀ ਕਾਰਨ ਸੀਗਾ, ਇਹਨਾਂ ਦੇ ਵਿੱਚ ਇਹੋ ਜਿਹਾ ਕਿਹੜਾ ਗੁਣ ਸੀ? ਮਹਾਤਮਾ ਫਿਰ ਉਹਨੂੰ ਟੋਕਦੇ ਆ, ਕਹਿੰਦੇ ਵੀ ਤੈਨੂੰ ਕਿਹਾ ਨਾ ਵੀ ਪਰਮਾਤਮਾ ਨੇ ਜੋ ਵੀ ਚੀਜ਼ ਬਣਾਈ ਆ ਉਹਦੇ ਬਾਰੇ ਬੁਰਾ ਭਲਾ ਨਹੀਂ ਬੋਲਣਾ। ਇਹ ਸੱਪ, ਬਿੱਛੂ, ਇਹਨਾਂ ਨੂੰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਪਿਆਰ ਕਰਦੇ ਆ, ਆਪਣੇ ਘਰੇ ਪਾਲਦੇ ਨੇ, ਤੇ ਇਹ ਸੱਪ ਤੇ ਬਿੱਛੂ ਇਹ ਇਕੱਲਾ ਡੰਗ ਹੀ ਨਹੀਂ ਮਾਰਦੇ, ਲੋਕਾਂ ਨੂੰ ਡਰਾਉਂਦੇ ਨਹੀਂ, ਇਹ ਬਚਾਉਂਦੇ ਵੀ ਨੇ। ਇਹਨਾਂ ਦੀ ਜਿਹੜੀ ਜ਼ਹਿਰ ਆ ਉਹਦੇ ਤੋਂ ਬੜੀਆਂ ਖਤਰਨਾਕ ਬਿਮਾਰੀਆਂ ਦੀ ਦਵਾਈ ਬਣਦੀ ਆ। ਜ਼ਹਿਰ ਨੂੰ ਵੀ ਜੇ ਆਪਾਂ ਸਹੀ ਤਰੀਕੇ ਦੇ ਨਾਲ ਕਿਸੇ ਚੀਜ਼ ਦੇ ਵਿੱਚ ਮਿਲਾ ਕੇ ਲਿਆ ਜਾਵੇ ਤਾਂ ਉਹ ਵੀ ਇੱਕ ਬਹੁਤ ਤਕੜੀ ਦਵਾਈ ਦਾ ਕੰਮ ਕਰ ਜਾਂਦੀ ਆ। ਦੂਸਰੀ ਗੱਲ, ਜਿੰਨੀਆਂ ਵੀ ਹਵਾਵਾਂ ਚੱਲਦੀਆਂ ਨੇ, ਇਹ ਹਵਾਵਾਂ ਦੇ ਵਿੱਚ ਕਈ ਵਾਰੀ ਬੜੇ ਜ਼ਹਿਰੀਲੇ ਕਣ ਹੁੰਦੇ ਨੇ, ਤੇ ਉਹ ਜਿਹੜੀਆਂ ਜ਼ਹਿਰੀਲੀਆਂ ਚੀਜ਼ਾਂ ਨੇ ਉਹ ਇਹ ਜਿਹੜੇ ਛੋਟੇ-ਛੋਟੇ ਜੀਵ ਨੇ ਇਹ ਖਾਂਦੇ ਨੇ, ਤੇ ਇਹਨਾਂ ਦੇ ਕਰਕੇ ਜਿਹੜੀਆਂ ਹਵਾਵਾਂ ਨੇ ਉਹ ਸਾਫ਼ ਹੁੰਦੀਆਂ ਨੇ। ਜੇ ਇਹ ਜੀਵ ਧਰਤੀ ਤੇ ਨਾ ਹੋਣ ਤਾਂ ਪੂਰੀ ਧਰਤੀ ਨਰਕ ਬਣ ਜਾਵੇ, ਲੋਕਾਂ ਦਾ ਇੱਥੇ ਰਹਿਣਾ ਔਖਾ ਹੋ ਜਾਵੇ। ਜਿਹੜੀਆਂ ਵੱਡੇ ਤੋਂ ਵੱਡੇ ਦਰਦ ਦੀਆਂ ਦਵਾਈਆਂ ਨੇ ਉਹ ਇਹਨਾਂ ਦੀ ਜ਼ਹਿਰ ਤੋਂ ਹੀ ਬਣਦੀਆਂ ਨੇ। ਪਰ ਉਹ ਮੇਰੇ ਵਰਗਾ ਮੂਰਖ ਆਪਣੇ ਆਪ ਨੂੰ ਮਹਾਮੂਰਖ ਸਾਬਤ ਕਰਨ ਤੇ ਜੁਟਿਆ ਹੋਇਆ, ਲੱਗਿਆ ਹੋਇਆ, ਤੇ ਉਹ ਫਿਰ ਦੁਬਾਰਾ ਸਵਾਲ ਕਰਦਾ, ਕਹਿੰਦਾ ਮੰਨ ਲਿਆ ਤੁਹਾਡੀਆਂ ਗੱਲਾਂ, ਪਰ ਕਹਿੰਦਾ ਇੱਕ ਸਵਾਲ ਹੋਰ ਆ, ਜਿਹੜੇ ਕਹਿੰਦਾ ਫਲ, ਫੁੱਲ, ਰੁੱਖ, ਪੱਤੇ ਸੜ ਜਾਂਦੇ ਨੇ, ਰੂੜੀਆਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਉੱਤੇ ਮੱਖੀਆਂ ਬੈਠਦੀਆਂ, ਉਹ ਕਿੰਨੀ ਦੂਰ ਤੱਕ ਬਿਮਾਰੀਆਂ ਫੈਲਾਉਂਦੀਆਂ ਨੇ। ਇਹ ਚੀਜ਼ਾਂ ਇਹ ਕਹਿੰਦਾ ਕਿਉਂ ਬਣੀਆਂ ਨੇ, ਇਹ ਕਿਉਂ ਬਣਾਈਆਂ ਪਰਮਾਤਮਾ ਨੇ ਇਹ ਚੀਜ਼ਾਂ? ਆਹ ਹੱਡੀਆਂ, ਕਿੰਨੇ ਜਾਨਵਰਾਂ ਦੀਆਂ ਹੱਡੀਆਂ ਰੁਲਦੀਆਂ ਫਿਰਦੀਆਂ ਨੇ, ਉਹ ਚੀਜ਼ਾਂ ਹੱਡਾ ਰੋੜੀ ਦੇ ਵਿੱਚ ਕਿੰਨੇ ਜਾਨਵਰ ਮਰੇ ਹੋਏ ਨੇ, ਕੈਸਾ ਮੁਸ਼ਕ ਆਉਂਦਾ ਉਹਨਾਂ ਦੇ ਵਿੱਚੋਂ। ਤੇ ਇਹ ਚੀਜ਼ਾਂ ਕਹਿੰਦਾ ਪ੍ਰਮਾਤਮਾ ਨੇ ਕਿਉਂ ਬਣਨ ਦਿੱਤੀਆਂ? ਇਹ ਚੀਜ਼ਾਂ ਤਾਂ ਤੁਸੀਂ ਮੰਨੋਗੇ ਵੀ ਇਹ ਚੀਜ਼ਾਂ ਗਲਤ ਬਣਾਈਆਂ ਨੇ। ਹੁਣ ਉਹ ਜਿਹੜਾ ਮਹਾਤਮਾ ਉਹ ਹੱਸਦਾ ਫੇਰ ਦੁਬਾਰਾ ਵੀ ਕਿੱਥੋਂ ਮੈਂ ਮੂਰਖ ਦੇ ਨਾਲ ਉਲਝ ਗਿਆ। ਹੁਣ ਮਹਾਤਮਾ ਉਹਨੂੰ ਇੱਕ ਫਾਈਨਲ ਜਵਾਬ ਦਿੰਦਾ, ਕਹਿੰਦਾ ਵੀ ਦੇਖ ਬੱਚੇ, ਤੈਨੂੰ ਕਹਿੰਦਾ ਮੈਂ ਇਹ ਚੀਜ਼ ਪਹਿਲਾਂ ਵੀ ਦੱਸੀ ਆ ਵੀ ਪਰਮਾਤਮਾ ਕੋਈ ਵੀ ਚੀਜ਼ ਬਿਨਾਂ ਕਿਸੇ ਕਾਰਨ ਤੋਂ ਨਹੀਂ ਬਣਾਉਂਦਾ, ਬੇਸ਼ੱਕ ਉਹ ਇੱਕ ਰੇਤੇ ਦਾ ਕਿਣਕਾ ਵੀ ਆ। ਜਿਹੜੀਆਂ ਕਹਿੰਦਾ ਤੂੰ ਫਲ, ਫੁੱਲ, ਪੱਤੇ ਰੁੱਖ ਦੇ ਜਾਂ ਰੂੜੀਆਂ ਕਹਿੰਦਾ, ਗਲੀਆਂ ਹੋਈਆਂ ਚੀਜ਼ਾਂ, ਪਹਿਲੀ ਗੱਲ ਤਾਂ ਕਹਿੰਦਾ ਬਹੁਤ ਸੂਖਮ ਜੀਵ ਨੇ ਜਿਨ੍ਹਾਂ ਦੇ ਵਾਸਤੇ ਇਹ ਖਾਣੇ ਦਾ ਕੰਮ ਕਰਦੇ ਆ। ਤੇ ਦੂਸਰਾ, ਇਹਨਾਂ ਚੀਜ਼ਾਂ ਦੇ ਕਰਕੇ ਧਰਤੀ ਨੂੰ ਬੜੀ ਖੁਰਾਕ ਮਿਲਦੀ ਹੈ, ਜਿਹਦੇ ਕਰਕੇ ਪੇੜ ਪੌਦੇ ਨੇ ਉਹਨਾਂ ਦਾ ਭੋਜਨ ਪਹੁੰਚਦਾ। ਇਨਸਾਨ ਦੇਖ ਆਪਣੇ ਸਰੀਰ ਦਾ ਕਿੰਨਾ ਗੰਦ ਆ ਜਿਹੜਾ ਬਾਹਰ ਸਿੱਟਦਾ, ਤੇ ਉਹ ਸਾਰੇ ਗੰਦ ਨੂੰ ਮੱਖੀ ਤੇ ਮੱਛਰ ਸਾਫ਼ ਕਰਦੇ ਨੇ। ਜੇ ਮੱਖੀ ਮੱਛਰ ਆਪਣਾ ਕੰਮ ਨਾ ਕਰਨ, ਉਹਨਾਂ ਦਾ ਇਹ ਗੁਣ ਨਾ ਹੋਵੇ ਉਹਨਾਂ ਦੇ ਵਿੱਚ, ਤਾਂ ਪੂਰੀ ਦੁਨੀਆ ਦੇ ਉੱਤੇ ਇਨਸਾਨ ਤੋਂ ਵੱਧ ਗੰਦਗੀ ਕੋਈ ਨਹੀਂ ਫੈਲਾਉਂਦਾ ਤੇ ਪੂਰੀ ਦੁਨੀਆ ਨਰਕ ਬਣ ਜਾਵੇ। ਇੰਨੀ ਭੈੜੀ ਸਮੈਲ ਆਊ, ਇੰਨੀਆਂ ਭੈੜੀਆਂ ਬਿਮਾਰੀਆਂ ਹੋਣਗੀਆਂ ਤੇ ਹਰ ਥਾਂ ਦੇ ਉੱਤੇ ਗੰਦਗੀ ਨਜ਼ਰ ਆਊਗੀ। ਹਰ ਚੀਜ਼ ਆਪਣਾ ਕੰਮ ਬਾਖੂਬੀ ਕਰ ਰਹੀ ਆ। ਤੇ ਫਿਰ ਉਹ ਦੱਸਦੇ ਆ, ਕਹਿੰਦੇ ਵੀ ਆਪਣਾ ਸਰੀਰ ਦੇਖ, ਪਰਮਾਤਮਾ ਨੇ ਆਪਣਾ ਸਰੀਰ ਕਿੰਨੀ ਤਕੜੀ ਚੀਜ਼ ਬਣਾਈ ਆ। ਹਰ ਇੱਕ ਚੀਜ਼ ਦਾ ਆਪਣਾ ਇੱਕ ਫੰਕਸ਼ਨ ਆ, ਹਰ ਇੱਕ ਚੀਜ਼ ਆਪਣਾ ਇੱਕ ਗੁਣ ਰੱਖਦੀ ਆ। ਨੱਕ ਦੇ, ਕੰਨ ਦੇ ਵਾਲ ਨੇ ਜਿਹੜੇ, ਇਹ ਵੀ ਆਪਣਾ ਕੋਈ ਗੁਣ ਰੱਖਦੇ ਨੇ। ਇਹ ਵੀ ਬਾਹਰੋਂ ਆਈਆਂ ਹੋਈਆਂ ਘੱਟੇ ਦੇ ਨਾਲ, ਸਾਹ ਦੇ ਨਾਲ, ਹਵਾ ਦੇ ਨਾਲ ਜਿਹੜੇ ਬਾਹਰੋਂ ਖਤਰਨਾਕ ਕਣ ਆਪਣੇ ਅੰਦਰ ਜਾਂਦੇ ਨੇ, ਉਹਨਾਂ ਨੂੰ ਰੋਕਦੇ ਆ। ਇਹ ਵੀ ਆਪਣਾ ਕੰਮ ਬਾਖੂਬੀ ਕਰਦੇ ਨੇ। ਮੇਰੇ ਵਰਗੇ ਮੂਰਖ ਨੇ ਜਿਵੇਂ ਮਿੱਥ ਹੀ ਲਿਆ ਹੁੰਦਾ ਵੀ ਮੈਂ ਮਨਾ ਕੇ ਛੱਡੂੰ ਵੀ ਪ੍ਰਮਾਤਮਾ ਕੁਛ ਨਾ ਕੁਛ ਗਲਤ ਜ਼ਰੂਰ ਬਣਾਉਂਦਾ। ਹੁਣ ਚੇਲਾ ਆਪਣੇ ਗੁਰੂ ਨੂੰ ਕਹਿੰਦਾ, ਮਹਾਤਮਾ ਤੁਸੀਂ ਇਹ ਤਾਂ ਮੰਨੋਗੇ ਵੀ ਤੁਸੀਂ ਸਾਰੇ ਜਾਣੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹ ਪੰਜ ਚੀਜ਼ਾਂ ਨੂੰ ਛੱਡਣ ਵਾਸਤੇ ਕਹਿੰਦੇ ਹੋ, ਪਰ ਕਹਿੰਦਾ ਜੇ ਇਹ ਚੀਜ਼ਾਂ ਛੱਡਣੀਆਂ ਹੀ ਨੇ ਤਾਂ ਪਰਮਾਤਮਾ ਨੇ ਬਣਾਈਆਂ ਕਿਉਂ? ਕਹਿੰਦਾ ਇਹ ਵੀ ਤਾਂ ਫਿਰ ਫਜ਼ੂਲ ਹੋਈਆਂ। ਹੁਣ ਮਹਾਤਮਾ ਹੱਸਦਾ। ਮਹਾਤਮਾ ਕਹਿੰਦਾ ਭਾਈ ਕੋਈ ਵੀ ਚੀਜ਼ ਆ ਉਹ ਲੋੜ ਤੋਂ ਵੱਧ ਹਾਨੀ ਕਰਦੀ ਆ, ਚਾਹੇ ਉਹ ਕੋਈ ਰੋਟੀ ਹੀ ਕਿਉਂ ਨਾ ਹੋਵੇ, ਚਾਹੇ ਕੋਈ ਬੰਦਾ ਪਾਣੀ ਉਹ ਕਿਉਂ ਨਾ ਪੀਵੇ। ਲੋੜ ਤੋਂ ਵੱਧ ਹਰ ਚੀਜ਼ ਆ ਜਿਹੜੀ ਉਹਦਾ ਨੁਕਸਾਨ ਆ। ਜੇ ਕਹਿੰਦੇ ਕਾਮ ਨਾ ਹੋਵੇ ਤਾਂ ਇਹ ਜਿਹੜੀ ਦੁਨੀਆ ਇਹਦੀ ਤਰੱਕੀ ਨਹੀਂ ਹੋਣੀ, ਇਹ ਦੁਨੀਆ ਦੇ ਵਿੱਚ ਵਾਧਾ ਨਹੀਂ ਹੋਣਾ, ਸ੍ਰਿਸ਼ਟੀ ਕਿਵੇਂ ਅੱਗੇ ਚੱਲੂਗੀ? ਜੇ ਕ੍ਰੋਧ ਨਾ ਹੁੰਦਾ ਤਾਂ ਗੁਰੂ ਦੁਸ਼ਟਾਂ ਨੂੰ ਕਿਵੇਂ ਮਾਰਦੇ? ਫਿਰ ਤਾਂ ਕੋਈ ਕ੍ਰੋਧ ਕਰਦਾ ਹੀ ਨਾ ਤੇ ਦੁਸ਼ਟਾਂ ਦਾ ਸੰਘਾਰ ਹੀ ਨਾ ਕਰ ਸਕਦੇ। ਮੋਹ ਨਾ ਹੁੰਦਾ ਤਾਂ ਇਸ ਧਰਤੀ ਦੇ ਉੱਤੇ ਕੋਈ ਵੀ ਮਾਂ ਆਪਣੇ ਬੱਚੇ ਨੂੰ ਕਦੇ ਨਾ ਪਾਲਦੀ। ਮੋਹ ਮਮਤਾ ਕਰਕੇ ਹੀ ਇਸ ਧਰਤੀ ਦੇ ਉੱਤੇ ਸਾਰੇ ਬੱਚੇ ਪਲ ਰਹੇ ਨੇ, ਚਾਹੇ ਉਹ ਇਨਸਾਨ ਦੇ ਬੱਚੇ ਆ, ਕਿਸੇ ਜਾਨਵਰ ਦੇ ਜਾਂ ਕਿਸੇ ਪੰਛੀ ਦੇ ਬੱਚੇ ਨੇ। ਉਹ ਵੀ ਤਾਂ ਹੈ ਜਿਹਦੇ ਕਰਕੇ ਲੋਕ ਕੰਮ ਕਰਦੇ ਨੇ। ਇੱਕ ਲੋਭ ਹੀ ਆ ਜਿਹਦੇ ਕਰਕੇ ਲੋਕ ਸਾਧੂ ਮਹਾਤਮਾ ਦੇ ਕੋਲੇ ਜਾਂਦੇ ਨੇ, ਮੰਦਰਾਂ ਮਸਜਿਦਾਂ ਦੇ ਵਿੱਚ ਜਾਂਦੇ ਨੇ, ਜਿਹਦੇ ਕਰਕੇ ਲੋਕ ਪਾਠ ਪੂਜਾ ਕਰਨੀ ਸ਼ੁਰੂ ਕਰਦੇ ਆ। ਤੇ ਜੇ ਹੰਕਾਰ ਨਾ ਹੁੰਦਾ ਫਿਰ ਲੋਕਾਂ ਨੂੰ ਨਿਮਰਤਾ ਰੱਖਣ ਵਾਲੇ ਬੰਦੇ ਦਾ ਗੁਣ ਕਿਵੇਂ ਪਤਾ ਲੱਗਦਾ? ਨਿਮਰਤਾ ਰੱਖਣ ਵਾਲੇ ਬੰਦੇ ਦਾ ਆਦਰ ਸਤਿਕਾਰ ਕਿਵੇਂ ਹੁੰਦਾ ਜੇ ਹੰਕਾਰ ਨਾ ਹੁੰਦਾ? ਇਸ ਕਰਕੇ ਇਸ ਧਰਤੀ ਦੇ ਉੱਤੇ ਹਰ ਇੱਕ ਚੀਜ਼ ਕੋਈ ਨਾ ਕੋਈ ਗੁਣ ਜ਼ਰੂਰ ਰੱਖਦੀ ਆ, ਉਹ ਕਿੰਨੀ ਭੈੜੀ ਕਿਉਂ ਨਾ ਹੋਵੇ। ਮੌਤ ਨੂੰ ਸਭ ਮਾੜਾ ਮੰਨਦੇ ਨੇ। ਮੌਤ ਤੋਂ ਬਿਨਾਂ ਮੋਕਸ਼ ਨਹੀਂ ਹੋ ਸਕਦਾ। ਮੌਤ ਦੇ ਭੈ ਤੋਂ ਬਿਨਾਂ ਬੰਦਾ ਭਗਤੀ ਵਾਲੇ ਪਾਸੇ ਨੂੰ ਨਹੀਂ ਚੱਲ ਸਕਦਾ। ਮੌਤ ਤੋਂ ਬਿਨਾਂ ਵੈਰਾਗ ਨਹੀਂ ਜਾਗਦਾ। ਜੇ ਵੈਰਾਗ ਨਹੀਂ ਜਾਗਦਾ ਤਾਂ ਬੰਦਾ ਪਰਮਾਤਮਾ ਨੂੰ ਪਾ ਨਹੀਂ ਸਕਦਾ।
ਹੁਣ ਜਿਹੜੇ ਐਡੇ ਵੱਡੇ ਵੱਡੇ ਸ਼ਹੀਦ ਹੋਏ ਨੇ, ਉਹ ਇੰਨਾ ਹੱਸ ਕੇ ਸ਼ਹੀਦੀਆਂ ਇਸੇ ਕਰਕੇ ਪਾ ਗਏ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਮੌਤ ਵੀ ਇੱਕ ਰਾਹ ਉਸ ਪ੍ਰਮਾਤਮਾ ਤੱਕ ਪਹੁੰਚਣ ਦਾ। ਗੁਰੂ ਸਾਹਿਬ ਨੇ ਵੀ ਕਿਹਾ ਕਿ ਪਹਿਲਾਂ ਮਰਨ ਕਬੂਲ। ਇਸ ਕਰਕੇ ਭਾਈ, ਇਸ ਦੁਨੀਆ ਦੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਚੀਜ਼ ਤੁਹਾਨੂੰ ਭੈੜੀ ਤੋਂ ਭੈੜੀ ਵੀ ਲੱਗਦੀ ਆ, ਮਾੜੀ ਤੋਂ ਮਾੜੀ ਵੀ ਲੱਗਦੀ ਆ, ਉਹਨੂੰ ਵੀ ਕੋਈ ਨਾ ਕੋਈ ਗੁਣ ਜ਼ਰੂਰ ਦਿੱਤਾ। ਪਰਮਾਤਮਾ ਨੇ ਜਿਸ ਵੀ ਚੀਜ਼ ਨੂੰ ਪੈਦਾ ਕੀਤਾ, ਉਹਨੂੰ ਕਿਸੇ ਨਾ ਕਿਸੇ ਗੁਣ ਦੇ ਨਾਲ ਜ਼ਰੂਰ ਪੈਦਾ ਕੀਤਾ। ਉਹ ਗੱਲ ਵੱਖਰੀ ਆ ਕਿ ਸਾਨੂੰ ਉਹਦੇ ਗੁਣਾਂ ਦੀ ਜਾਣਕਾਰੀ ਨਹੀਂ ਹੈਗੀ। ਇਸ ਕਰਕੇ ਕੋਈ ਵੀ ਚੀਜ਼ ਆ, ਇੱਕ ਛੋਟਾ ਜਿਹਾ ਕਿਣਕਾ ਵੀ ਇਸ ਇੰਨੇ ਵੱਡੇ ਬ੍ਰਹਿਮੰਡ ਦੇ ਵਿੱਚ ਆਪਣਾ ਕੋਈ ਨਾ ਕੋਈ ਯੋਗਦਾਨ ਜ਼ਰੂਰ ਪਾਉਂਦਾ। ਸੋ ਪ੍ਰਮਾਤਮਾ ਨੇ ਜੋ ਵੀ ਚੀਜ਼ ਬਣਾਈ ਆ, ਆਪਾਂ ਅਕਸਰ ਹੀ ਗੱਲ ਕਰਦੇ ਆ ਕਿ ਹਰ ਚੀਜ਼ ਦੋ ਧਰਤੀ ਦੇ ਉੱਤੇ ਆ ਤੇ ਇੱਕ ਸਿਰਫ ਪ੍ਰਮਾਤਮਾ। ਜੇ ਦਿਨ ਆ ਤਾਂ ਹੀ ਰਾਤ ਆ, ਰਾਤ ਕਰਕੇ ਹੀ ਆਪਾਂ ਨੂੰ ਦਿਨ ਦਾ ਅਹਿਸਾਸ ਹੁੰਦਾ, ਦੁੱਖ ਕਰਕੇ ਆਪਾਂ ਨੂੰ ਸੁੱਖ ਦਾ ਅਹਿਸਾਸ ਹੁੰਦਾ, ਚੰਗੇ ਕਰਕੇ ਆਪਾਂ ਨੂੰ ਮਾੜੇ ਦਾ ਪਤਾ ਲੱਗਦਾ, ਸ਼ੈਤਾਨ ਦੇ ਵਜੂਦ ਕਰਕੇ ਹੀ ਆਪਾਂ ਨੂੰ ਪਤਾ ਲੱਗਦਾ ਕਿ ਪਰਮਾਤਮਾ ਕਿੰਨੀ ਕੁ ਵੱਡੀ ਤਾਕਤ ਰੱਖਦਾ, ਉਹਦੀ ਹਸਤੀ ਕਿੱਡੀ ਵੱਡੀ ਆ। ਇਸ ਕਰਕੇ ਇੱਕ ਦੂਜੇ ਨੂੰ ਮਾੜਾ ਚੰਗਾ ਬੋਲਣਾ ਬੰਦ ਕਰੀਏ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ ਮਿੱਤਰੋ। ਜ਼ਿੰਦਗੀ ਬੜੀ ਖੂਬਸੂਰਤ ਆ, ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ। ਤੁਹਾਡਾ ਭਰੋਸਾ ਕਿੰਨਾ ਕੁ ਆ ਪਰਮਾਤਮਾ ਦੇ ਉੱਤੇ, ਗੱਲ ਸਿਰਫ ਇੱਥੇ ਖੜ੍ਹੀ ਆ। ਤੁਸੀਂ ਉਹਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਤੁਸੀਂ ਉਹ ਵੀ ਚੀਜ਼ਾਂ ਹੋ ਜਾਂਦੀਆਂ ਨੇ ਜਿਹੜੀਆਂ ਤੁਸੀਂ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ। ਧੰਨਵਾਦ, ਜਿਉਂਦੇ ਵਸਦੇ ਰਹੋ।